ਸਾਰੇ ਹੀ ਸਟੂਡੈਂਟਸ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਟੂਡੈਂਟਸ, ਪਿਛਲੇ ਲੈਕਚਰ 'ਚ ਮੈਂ ਤੁਹਾਨੂੰ ਦੋ ਅਲੰਕਾਰ ਕਰਵਾਏ ਸੀ ਤੇ ਅੱਜ ਜਿਹੜੇ ਤੁਹਾਡੇ ਇਲੈਕਟਿਵ ਪੰਜਾਬੀ ਦੇ 12ਵੀਂ ਕਲਾਸ ਦੇ ਤਿੰਨ ਅਲੰਕਾਰ ਪੈਂਡਿੰਗ ਆ, ਠੀਕ ਆ, ਉਹ ਮੈਂ ਤੁਹਾਨੂੰ ਐਕਸਪਲੇਨ ਕਰਕੇ ਸਮਝਾਉਂਗੀ। ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆ ਜਾਊਗਾ। ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਜੋ ਕਰੀਏ ਸਟਾਰਟ। ਬੇਟਾ, ਤੀਸਰਾ ਅਲੰਕਾਰ ਹੈਗਾ ਅਨੁਪਰਾਸ ਅਲੰਕਾਰ, ਠੀਕ ਆ। ਅਨੁਪਰਾਸ ਦਾ ਅਰਥ ਹੈ ਕਿ ਵਾਰ-ਵਾਰ ਦੁਹਰਾਓ ਹੋਣਾ, ਠੀਕ ਆ। ਇਹ ਦੁਹਰਾਓ ਜਾਂ ਵਾਰ-ਵਾਰ ਵਰਤੋਂ ਅੱਖਰਾਂ ਦੀ ਵੀ ਹੋ ਸਕਦੀ ਆ, ਸ਼ਬਦਾਂ ਦੀ ਵੀ ਹੋ ਸਕਦੀ ਆ ਜਾਂ ਸ਼ਬਦਾਂਸ਼ਾਂ ਦੀ ਵੀ ਹੋ ਸਕਦੀ ਆ, ਠੀਕ ਆ। ਸ਼ਰਤ ਇਹ ਹੈ ਕਿ ਇਹ ਇੱਕੋ ਤੁਕ, ਕਾਵਿ ਪੰਕਤੀ ਜਾਂ ਕਾਵਿ ਬੰਦ ਵਿੱਚ ਹੋਵੇ, ਠੀਕ ਆ। ਵੀ ਜਿਹੜੇ ਦੋ ਦੋ ਤਿੰਨ ਤਿੰਨ ਸ਼ਬਦਾਂ ਦਾ ਦੁਹਰਾਓ ਹੋਣਾ, ਉਹ ਜਾਂ ਤਾਂ ਇੱਕੋ ਤੁਕ ਵਿੱਚ ਹੋਵੇ ਜਾਂ ਇੱਕ ਪੰਕਤੀ ਵਿੱਚ ਹੋਵੇ ਜਾਂ ਫਿਰ ਇੱਕ ਕਾਵਿ ਬੰਦ ਵਿੱਚ ਹੋਵੇ, ਠੀਕ ਆ ਬੇਟਾ। ਡੈਫੀਨੇਸ਼ਨ ਇਹਦੀ ਤੁਸੀਂ ਜ਼ਰੂਰ ਲਿਖ ਕੇ ਆਣੀ ਆ। ਇਸੇ ਤਰ੍ਹਾਂ ਤੁਸੀਂ ਡੈਫੀਨੇਸ਼ਨ ਬਣਾਣੀ ਆ ਵੀ ਜਦ ਕਵਿਤਾ ਦੇ ਵਿੱਚ ਇੱਕੋ ਜਿਹੇ ਸਮਾਨ ਵਰਨਾਂ, ਅੱਖਰਾਂ ਜਾਂ ਸ਼ਬਦਾਂ ਦਾ ਬਾਰ-ਬਾਰ ਦੁਹਰਾਓ ਇਸ ਤਰ੍ਹਾਂ ਹੋਵੇ ਕਿ ਉਸ ਵਿੱਚ ਇੱਕ ਸੰਗੀਤਕ ਲੈਅ, ਵਜ਼ਨ ਤੇ ਤੋਲ ਪੈਦਾ ਹੋ ਜਾਵੇ, ਠੀਕ ਆ, ਉਸ ਨੂੰ ਅਨੁਪਰਾਸ ਅਲੰਕਾਰ ਕਿਹਾ ਜਾਂਦਾ ਹੈ। ਠੀਕ ਆ ਬੇਟਾ, ਡੈਫੀਨੇਸ਼ਨ ਤੁਸੀਂ ਜ਼ਰੂਰ ਲਿਖ ਕੇ ਆਣੀ ਆ। ਇਸੇ ਤਰ੍ਹਾਂ ਤੁਸੀਂ ਯਾਦ ਕਰ ਲੈਣੀ ਆ, ਬਾਰ-ਬਾਰ ਵੀਡੀਓ ਨੂੰ ਸੁਣ ਲੈਣਾ। ਬਹੁਤ ਹੀ ਮੈਂ ਤੁਹਾਨੂੰ ਈਜ਼ੀ ਕਰਕੇ ਲਿਖ ਕੇ ਸਮਝਾਇਆ। ਤੁਹਾਡੀ ਕਿਤਾਬ 'ਚ ਜ਼ਿਆਦਾ ਮਟੀਰੀਅਲ ਦਿੱਤਾ ਹੋਇਆ, ਮੈਂ ਬਹੁਤ ਘੱਟ ਮਟੀਰੀਅਲ ਕਰਕੇ, ਤਾਂ ਕਿ ਤੁਹਾਡੇ, ਜੇ ਤੁਸੀਂ ਇੰਨਾ ਲਿਖ ਕੇ ਆਉਂਗੇ ਬੇਟਾ, ਤੁਹਾਡੇ 4 ਨੰਬਰ, 4.5 ਨੰਬਰ ਪੱਕਾ ਆਉਣਗੇ। ਅਨੁਪਰਾਸ ਅਲੰਕਾਰ ਦੀ ਉਦਾਹਰਨ ਦੇਖੋ ਬੇਟਾ। ਫਿਰ ਰੂਪ ਸਰੂਪ ਅਨੂਪ ਦਿਸੇ, ਫਿਰ ਜਿੰਦ ਦੀਵਾਨੀ ਝੱਲੀ ਝੱਲੀ, ਫਿਰ ਹੋਸ਼ ਬੇਹੋਸ਼ ਮਦਹੋਸ਼ ਹੋਈ, ਫਿਰ ਪੱਤ ਰੁਲੇਂਦੀ ਗਲੀ ਗਲੀ। ਠੀਕ ਆ, ਇਸ ਵਿੱਚ ਦੇਖੋ ਰੂਪ, ਸਰੂਪ, ਅਨੂਪ, ਇਹਨਾਂ ਦੇ ਵਿੱਚ ਜਿਹੜਾ ਊਪ ਸ਼ਬਦ ਆਇਆ ਵਾ, ਉਹ ਤਿੰਨ ਵਾਰ ਦੁਹਰਾਇਆ ਗਿਆ, ਠੀਕ ਆ। ਇਸੇ ਤਰ੍ਹਾਂ ਹੋਸ਼, ਬੇਹੋਸ਼, ਮਦਹੋਸ਼ ਜਿਹੜਾ ਸ਼ਬਦ ਆਇਆ ਵਾ, ਉਸ ਨੂੰ ਵੀ ਤਿੰਨ ਵਾਰ ਦੁਹਰਾਇਆ ਗਿਆ। ਉਹਦੇ ਵਿੱਚ ਹੋਸ਼ ਸ਼ਬਦ ਆ ਜਿਹੜਾ, ਉਹ ਤਿੰਨ ਵਾਰ ਦੁਹਰਾਇਆ ਗਿਆ, ਠੀਕ ਆ। ਇਸ ਨਾਲ ਕੀ ਹੁੰਦਾ? ਇੱਕ ਸੰਗੀਤਕ ਲੈਅ ਪੈਦਾ ਹੁੰਦੀ ਆ। ਕਿਵੇਂ? ਜਦੋਂ ਆਪਾਂ ਇਹਨੂੰ ਬੋਲਦੇ ਆ, ਫਿਰ ਰੂਪ ਸਰੂਪ ਅਨੂਪ ਦਿਸੇ, ਠੀਕ ਆ, ਊਪ ਊਪ ਕਰਕੇ ਕੀ ਹੈ, ਇੱਕ ਸੰਗੀਤਕ ਲੈਅ ਪੈਦਾ ਹੁੰਦੀ ਆ। ਇਹ ਹੀ ਅਨੁਪਰਾਸ ਅਲੰਕਾਰ ਹੈ। ਉਮੀਦ ਕਰਦੀ ਹਾਂ ਤੁਹਾਨੂੰ ਅਨੁਪਰਾਸ ਅਲੰਕਾਰ ਸਮਝ ਆ ਗਿਆ ਹੋਊਗਾ ਬੇਟਾ। ਇਹਨੂੰ ਇਸੇ ਤਰ੍ਹਾਂ ਤੁਸੀਂ ਇਹਨੂੰ ਰਿਪੀਟ ਕਰਕੇ ਸੁਣ ਲੈਣਾ, ਤੁਹਾਨੂੰ ਈਜ਼ੀਲੀ ਬਹੁਤ ਹੀ ਆਸਾਨੀ ਨਾਲ ਕਲੀਅਰ ਹੋ ਜਾਣਾ ਔਰ 5 ਨੰਬਰ ਦਾ ਤੁਹਾਨੂੰ ਕੁਐਸਚਨ ਪੱਕਾ ਆਉਣਾ ਇਹ। ਉਸ ਤੋਂ ਬਾਅਦ ਬੇਟਾ ਅਗਲਾ ਅਲੰਕਾਰ ਦਾ ਨਾਮ ਆ ਦ੍ਰਿਸ਼ਟਾਂਤ ਅਲੰਕਾਰ, ਠੀਕ ਆ। ਦ੍ਰਿਸ਼ਟਾਂਤ ਅਲੰਕਾਰ ਇੱਕ ਅਰਥ ਅਲੰਕਾਰ ਆ। ਦ੍ਰਿਸ਼ਟਾਂਤ ਦਾ ਅਰਥ ਹੁੰਦਾ ਉਦਾਹਰਨ, ਮਿਸਾਲ, ਨਮੂਨਾ। ਕਵੀ ਆਪਣੀ ਕਵਿਤਾ ਦੇ ਵਿੱਚ ਜਿਸ ਵੀ ਕਿਸੇ ਮਤਲਬ ਵਿਸ਼ੇ ਦਾ ਵਰਣਨ ਕਰ ਰਿਹਾ ਹੁੰਦਾ, ਉਹ ਉਸ ਨੂੰ ਸਮਝਾਉਣ ਲਈ ਨਾ ਆਮ ਜੀਵਨ ਦੇ ਵਿੱਚੋਂ ਤੇ ਪ੍ਰਕਿਰਤੀ ਦੇ ਵਿੱਚੋਂ ਕੋਈ ਅਜਿਹੀ ਮਿਸਾਲ ਜਾਂ ਉਦਾਹਰਣ ਚੁਣ ਕੇ ਉਸ ਦੇ ਬਰਾਬਰ ਰੱਖ ਦਿੰਦਾ, ਜਿਸ ਵਿੱਚ ਕੀ ਹੁੰਦਾ, ਸਾਂਝੇ ਗੁਣ ਜਾਂ ਸਮਾਨਤਾ ਹੁੰਦੀ ਆ। ਵਿਦਵਾਨਾਂ ਨੇ ਇਸ ਗੱਲ ਵਾਸਤੇ ਦੋ ਸ਼ਬਦ ਕੱਢੇ ਆ, ਕਿਹੜੇ ਕਿਹੜੇ? ਇੱਕ ਬਿੰਬ ਤੇ ਇੱਕ ਪ੍ਰਤੀਬਿੰਬ। ਯਾਦ ਰੱਖਣਾ ਬੇਟਾ, ਇਹ ਤੁਸੀਂ ਜ਼ਰੂਰ ਲਿਖ ਕੇ ਆਣਾ। ਦੇਖੋ, ਜਿਹੜਾ ਵਿਸ਼ਾ ਵਸਤੂ ਹੁੰਦਾ, ਮਤਲਬ ਜਿਹੜਾ ਕੋਈ ਵੀ ਕਵੀ ਆ, ਉਹ ਜਦੋਂ ਆਪਣੀ ਕਵਿਤਾ ਬੋਲਦਾ ਵਾ, ਜਿਹੜਾ ਮੇਨ ਵਿਸ਼ਾ ਹੁੰਦਾ ਉਹ ਹੁੰਦਾ ਬਿੰਬ, ਠੀਕ ਆ। ਅਤੇ ਜਿਹੜੀ ਉਹ ਬਾਹਰੋਂ ਉਦਾਹਰਣ ਪੇਸ਼ ਕਰਦਾ ਤੇ ਬਾਹਰੋਂ ਪੇਸ਼ ਕੀਤੀ ਗਈ ਉਦਾਹਰਣ ਪ੍ਰਤੀਬਿੰਬ ਹੁੰਦੀ ਆ। ਤੁਹਾਨੂੰ ਮੈਂ ਅੱਗੇ ਉਦਾਹਰਣ ਨਾਲ ਸਮਝਾਉਣੀ ਆ, ਠੀਕ ਆ। ਜਿਹੜੀ ਵੀ ਉਹ ਕੋਈ ਉਦਾਹਰਣ ਪੇਸ਼ ਕਰਦਾ, ਤੁਸੀਂ ਇਹ ਯਾਦ ਰੱਖਣਾ ਵੀ ਕਵੀ ਦਾ ਜਿਹੜਾ ਕਵਿਤਾ ਦਾ ਮੇਨ ਵਿਸ਼ਾ ਉਹ ਬਿੰਬ ਤੇ ਜਿਹੜੀ ਉਹਨੇ ਉਹਦੇ ਲਈ ਉਦਾਹਰਣ ਦਿੱਤੀ ਉਹ ਪ੍ਰਤੀਬਿੰਬ। ਕਵਿਤਾ ਦੀ ਇੱਕ ਤੁਕ ਵਿੱਚ ਬਿੰਬ ਮੌਜੂਦ ਹੁੰਦਾ ਹੈ ਤੇ ਅਗਲੀ ਤੁਕ ਵਿੱਚ ਪ੍ਰਤੀਬਿੰਬ ਹੁੰਦਾ ਹੈ, ਠੀਕ ਆ। ਦੋਹਾਂ ਵਿੱਚ ਸਾਂਝੇ ਗੁਣ ਜਾਂ ਭਾਵ ਆ ਜਿਹੜੇ ਉਹ ਝਲਕਣੇ ਚਾਹੀਦੇ ਆ, ਤਾਂ ਹੀ ਜਿਹੜਾ ਦ੍ਰਿਸ਼ਟਾਂਤ ਅਲੰਕਾਰ ਹੁੰਦਾ ਵਾ, ਠੀਕ ਆ ਬੇਟਾ। ਯਾਦ ਰੱਖਣਾ ਇਹਨੂੰ। ਇਹਦੇ ਵਿੱਚ ਤੁਹਾਨੂੰ ਜਿੰਨੀਆਂ ਵੀ ਗੱਲਾਂ ਸਮਝ ਆਉਂਦੀਆਂ ਓਨੀਆਂ ਹੀ ਲਿਖ ਦਿਓ, ਕੋਈ ਜ਼ਰੂਰੀ ਨਹੀਂ ਹੈ ਸਾਰੀਆਂ ਲਾਈਨਾਂ ਲਿਖਣੀਆਂ ਤੁਸੀਂ। ਦ੍ਰਿਸ਼ਟਾਂਤ ਅਲੰਕਾਰ ਦੀ ਪਰਿਭਾਸ਼ਾ ਲਿਖਣੀ ਆ ਬੇਟਾ, ਤੁਸੀਂ ਜ਼ਰੂਰ ਲਿਖਣੀ ਆ, ਨਹੀਂ ਵੀ ਆਂਦੀ ਆਪਦੇ ਕੋਲੋਂ ਬਣਾ ਕੇ ਲਿਖਣੀ ਆ, ਠੀਕ ਆ। ਕਿਵੇਂ ਲਿਖਣੀ ਆ? ਕਿਸੇ ਪ੍ਰਸੰਗ ਜਾਂ ਵਸਤੂ ਦਾ ਪੂਰਾ ਗਿਆਨ ਕਰਾਉਣ ਲਈ ਕਿਸੇ ਸਮਾਨ ਗੁਣ ਵਾਲੀ ਵਸਤੂ ਦਾ ਉਦਾਹਰਨ ਦੇਣਾ ਦ੍ਰਿਸ਼ਟਾਂਤ ਅਲੰਕਾਰ ਹੈ, ਠੀਕ ਆ। ਇੱਕ ਵਾਰ ਹੋਰ ਰਿਪੀਟ ਕਰਦੀ ਆ, ਕਿਸੇ ਪ੍ਰਸੰਗ ਜਾਂ ਵਸਤੂ ਦਾ ਪੂਰਾ ਗਿਆਨ ਕਰਾਉਣ ਲਈ ਕਿਸੇ ਸਮਾਨ ਗੁਣ ਵਾਲੀ ਵਸਤੂ ਦਾ ਉਦਾਹਰਨ ਦੇਣਾ ਦ੍ਰਿਸ਼ਟਾਂਤ ਅਲੰਕਾਰ ਹੈ। ਉਦਾਹਰਨ ਦੇਖੋ, ਕਬੀਰ ਮਾਨਖ ਜਨਮ ਦੁਲੰਭ ਹੈ, ਹੋਤ ਨਾ ਬਾਰੰਬਾਰ। ਦੇਖੋ, ਇਹ ਪਹਿਲੀ ਲਾਈਨ 'ਚ ਲਿਖਤਾ ਨਾ, ਪਹਿਲੀ ਤੁਕ 'ਚ ਲਿਖਤਾ। ਕਬੀਰ ਜੀ ਕਹਿੰਦੇ ਵੀ ਜਿਹੜਾ ਮਾਨਖ ਜਨਮ ਆ ਉਹ ਦੁਰਲਭ ਆ, ਠੀਕ ਆ, ਬੜਾ ਔਖਾ ਮਿਲਦਾ, ਬਾਰ-ਬਾਰ ਨਹੀਂ ਮਿਲਦਾ ਇਹ। ਹੋਤ ਨਾ ਬਾਰੰਬਾਰ, ਜਿਉ ਬਨ ਫਲ ਪਾਕੈ ਭੋਏ ਗਿਰੇ, ਬਹੁਰ ਨਾ ਲਾਗੈ ਡਾਰ। ਹੁਣ ਦੇਖੋ, ਇਹ ਜਿਹੜੀ ਦੂਸਰੀ ਲਾਈਨ ਆ, ਇਹ ਪਹਿਲੀ ਲਾਈਨ ਨੂੰ ਸਮਝਾਉਣ ਵਾਸਤੇ ਉਦਾਹਰਨ ਦਿੱਤੀ ਆ ਕਿ ਕਬੀਰ ਜੀ ਕਹਿੰਦੇ ਵੀ ਜਿਸ ਤਰ੍ਹਾਂ ਜੰਗਲਾਂ ਦਾ ਵਿੱਚ ਜਿਹੜਾ ਰੁੱਖ ਦਾ ਫਲ ਪੱਕ ਕੇ ਥੱਲੇ ਗਿਰ ਜਾਂਦਾ ਨਾ, ਜਿਉਂ ਬਨ ਫਲ ਪਾਕੈ ਭੋਏ ਗਿਰੇ, ਮਤਲਬ ਕੀ ਆ ਵੀ ਜੰਗਲਾਂ ਦੇ ਵਿੱਚ ਜਿਹੜਾ ਰੁੱਖ ਦਾ ਫਲ ਪੱਕ ਕੇ ਧਰਤੀ ਤੇ ਗਿਰ ਜਾਂਦਾ, ਬਹੁਰ ਨਾ ਲਾਗੇ ਡਾਰ, ਜਿੰਨਾ ਮਰਜ਼ੀ ਜ਼ੋਰ ਲਾ ਲਵੇ ਉਹ ਦੁਬਾਰਾ ਰੁੱਖ ਨੂੰ ਨਹੀਂ ਲੱਗ ਸਕਦਾ, ਠੀਕ ਆ। ਇਸੇ ਤਰ੍ਹਾਂ ਕਬੀਰ ਜੀ ਕਹਿੰਦੇ ਆ ਵੀ ਜਿਹੜਾ ਮਨੁੱਖ ਦਾ ਜਨਮ ਆ ਉਹ ਦੁਰਲਭ ਹੈ, ਬੜਾ ਔਖਾ ਮਿਲਦਾ ਹੈ, ਬਾਰ-ਬਾਰ ਨਹੀਂ ਮਿਲਦਾ। ਦੂਸਰੀ ਐਗਜ਼ਾਮਪਲ ਹੈ ਬੇਟਾ, ਜਿਵੇਂ ਦੇਖੋ, ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਹੁਣ ਦੇਖੋ ਪਹਿਲੀ ਲਾਈਨ 'ਚ ਕੀ ਲਿਖਿਆ, ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਇਸੇ ਲਾਈਨ ਨੂੰ ਸਮਝਾਉਣ ਲਈ ਸਾਨੂੰ ਦੱਸਿਆ ਜਿਉਂ ਕਰ ਸੂਰਜ ਨਿਕਲਿਆ, ਵੀ ਜਿਵੇਂ ਸੂਰਜ ਨਿਕਲਿਆ, ਜਿਵੇਂ ਸੂਰਜ ਨਿਕਲਦਾ ਤਾਰੇ ਛੁਪ ਜਾਂਦੇ ਆ, ਅੰਧੇਰ ਪਲੋ ਜਾਂਦਾ, ਮਤਲਬ ਅੰਧੇਰ ਆ ਜਿਹੜਾ ਉਹ ਖਤਮ ਹੋ ਜਾਂਦਾ। ਇਸੇ ਤਰ੍ਹਾਂ ਦੱਸਿਆ ਵੀ ਜਦੋਂ ਸਤਿਗੁਰੂ ਨਾਨਕ ਜੀ ਪ੍ਰਗਟ ਹੋਏ, ਮਿੱਟੀ ਧੁੰਦ ਜਗ ਚਾਨਣ ਹੋਆ, ਵੀ ਧੁੰਦ ਮਿਟ ਗਈ, ਜੱਗ ਦੇ ਵਿੱਚ ਚਾਨਣ ਹੋ ਗਿਆ। ਕਿੱਦਾਂ ਹੋ ਗਿਆ? ਜਿਵੇਂ ਜਦੋਂ ਸੂਰਜ ਨਿਕਲਦਾ ਵਾ, ਤਾਰੇ ਛੁਪ ਜਾਂਦੇ ਆ, ਅੰਧੇਰਾ ਖਤਮ ਹੋ ਜਾਂਦਾ, ਠੀਕ ਆ। ਇਹ ਹੀ ਬੇਟਾ ਦ੍ਰਿਸ਼ਟਾਂਤ ਅਲੰਕਾਰ ਆ। ਉਸ ਤੋਂ ਬਾਅਦ ਬੇਟਾ ਲਾਸਟ ਅਲੰਕਾਰ ਹੈਗਾ ਤੁਹਾਡੀ ਕਲਾਸ ਦਾ ਅਤਿਕਥਨੀ ਅਲੰਕਾਰ। ਅਤਿਕਥਨੀ ਇੱਕ ਅਰਥ ਅਲੰਕਾਰ ਹੈ, ਠੀਕ ਆ। ਇਹਦੇ ਵਿੱਚ ਦੇਖੋ ਅਤ ਅਤੇ ਕਥਨੀ ਦੋ ਹਿੱਸੇ ਆ। ਇਹਨਾਂ ਦਾ ਅਰਥ ਸਪਸ਼ਟ ਹੈ, ਅਰਥਾਤ ਅਤਿਅੰਤ ਵਧਾ ਚੜਾ ਕੇ ਕਥਨ ਕਰਨਾ, ਠੀਕ ਆ, ਜਾਂ ਗੱਲ ਨੂੰ ਬੇਹਿਸਾਬਾ ਵਧਾਉਣਾ ਜਾਂ ਕੋਲੋਂ ਮਸਾਲਾ ਲਾ ਕੇ ਬਿਆਨ ਕਰਨਾ। ਅਤਿਕਥਨੀ ਨੂੰ ਅਤਿਉਕਤੀ ਵੀ ਕਿਹਾ ਜਾਂਦਾ ਹੈ। ਇਹ ਬੇਟਾ ਤੁਸੀਂ ਇੰਟਰੋਡਕਸ਼ਨ ਲਿਖਣੀ ਆ, ਠੀਕ ਆ। ਇੰਨੀਆਂ ਗੱਲਾਂ ਜਿਹੜੀਆਂ ਵੀ ਤੁਹਾਨੂੰ 4-5 ਲਾਈਨਾਂ ਯਾਦ ਹੁੰਦੀਆਂ ਉਹ ਜ਼ਰੂਰ ਲਿਖ ਦੇਣਾ। ਅਤਿਕਥਨੀ ਦੇਖੋ ਦੋ ਵਰਡ ਆ, ਅਤ ਤੋਂ ਮਤਲਬ ਬਹੁਤ ਜ਼ਿਆਦਾ, ਕਥਨੀ ਮਤਲਬ ਬੋਲਣਾ, ਕਥਨ ਕਰਨਾ, ਠੀਕ ਆ। ਭਾਵ ਕੀ ਆ, ਬੇਹਿਸਾਬਾ ਵਧਾ ਚੜਾ ਕੇ ਗੱਲ ਕਰਨੀ, ਠੀਕ ਆ ਬੇਟਾ। ਪਰਿਭਾਸ਼ਾ ਲਿਖਣੀ ਹੈ ਤੁਸੀਂ, ਬਹੁਤ ਵਧਾ ਚੜਾ ਕੇ ਵਰਣਨ ਕਰਨ ਦੀ ਕਾਵਿ ਰੀਤ ਨੂੰ ਅਤਿਕਥਨੀ ਅਲੰਕਾਰ ਕਿਹਾ ਜਾਂਦਾ ਹੈ। ਦੇਖੋ ਬੇਟਾ ਕਿੰਨਾ ਸੌਖਾ ਇਹ, ਠੀਕ ਆ। ਬਹੁਤ ਵਧਾ ਚੜਾ ਕੇ ਵਰਣਨ ਕਰਨ ਦੀ ਕਾਵਿ ਰੀਤ ਨੂੰ ਅਤਿਕਥਨੀ ਅਲੰਕਾਰ ਕਿਹਾ ਜਾਂਦਾ ਹੈ। ਉਦਾਹਰਨ ਦੇਖੋ ਬੇਟਾ, ਉਦਾਹਰਨ 'ਚ ਕੀ ਲਿਖਿਆ, ਜੇ ਤੂੰ ਗਲ ਵਿੱਚ ਫੁੱਲਾਂ ਦਾ ਹਾਰ ਪਾਇਆ, ਤੇਰੇ ਲੱਕ ਨੂੰ ਪਏ ਕੜਵੱਲ ਮੋਈਏ, ਜੇ ਤੂੰ ਹੱਥਾਂ ਤੇ ਪੈਰਾਂ ਨੂੰ ਲਾਈ ਮਹਿੰਦੀ, ਭਾਰ ਨਾਲ ਤੂੰ ਸਕੀ ਨਾ ਹੱਲ ਮੋਈਏ। ਦੇਖੋ ਇਹਦਾ ਕੀ ਅਰਥ ਆ, ਇਹਦੇ ਵਿੱਚ ਕੀ ਆ ਦੇਖੋ ਬੇਟਾ, ਫੁੱਲਾਂ ਦੇ ਹਾਰ ਨਾਲ ਲੱਕ ਨੂੰ ਕੜਵੱਲ ਪੈਣੇ ਤੇ ਮਹਿੰਦੀ ਦੇ ਭਾਰ ਨੂੰ ਨਾ ਸਹਾਰਨਾ, ਇਹ ਵਰਣਨ ਆ ਜਿਹੜਾ ਇਹ ਵਧਾ ਚੜਾ ਕੇ ਕੀਤਾ ਗਿਆ ਹੈ, ਠੀਕ ਆ, ਜੋ ਕਿ ਅਸੰਭਵ ਅਤੇ ਬੇਦਲੀਲ ਜਾਪਦਾ ਹੈ।
ਇਹ ਹੀ ਅਤਿਕਥਨੀ ਅਲੰਕਾਰ ਹੈ। ਤੁਸੀਂ ਦੇਖੋ, ਦਿਮਾਗ ਨਾਲ ਸੋਚੋ, ਜੇ ਕੋਈ ਗਲ ਦੇ ਵਿੱਚ ਫੁੱਲਾਂ ਦਾ ਹਾਰ ਪਾ ਲਵੇ ਤਾਂ ਕੀ ਉਹਦਾ ਲੱਕ ਟੁੱਟ ਜੂਗਾ? ਕੀ ਉਹਦਾ ਮਤਲਬ ਲੱਕ ਨੂੰ ਕੜਵੱਲ ਪੈ ਜਾਣਗੇ? ਇਹ ਅਸੰਭਵ ਗੱਲ ਆ ਨਾ। ਤੇ ਜੇ ਕੋਈ ਹੱਥਾਂ ਤੇ ਪੈਰਾਂ ਨੂੰ ਮਹਿੰਦੀ ਲਾ ਲਵੇ ਤਾਂ ਉਹਦੇ ਭਾਰ ਦੇ ਨਾਲ ਉਹ ਕੀ ਹੋ ਜਾਊਗਾ ਵੀ ਉਹਦਾ ਭਾਰ ਨਹੀਂ ਚੱਕ ਸਕਦਾ ਕੋਈ? ਇੱਦਾਂ ਹੋ ਸਕਦਾ ਵਾ? ਨਹੀਂ ਹੋ ਸਕਦਾ, ਠੀਕ ਆ। ਇਸੇ ਲਈ ਕੀ ਹੈ, ਇਹ ਅਤਿਕਥਨੀ ਅਲੰਕਾਰ ਹੈ। ਇਹ ਕਿਸੇ ਦੀ ਸੁੰਦਰਤਾ ਨੂੰ ਬਿਆਨ ਕਰਨ ਲਈ ਵਰਤੇ ਗਏ ਸ਼ਬਦ ਆ, ਬਟ ਕਵੀ ਨੇ ਕੀ ਕੀਤਾ? ਬਹੁਤ ਜ਼ਿਆਦਾ ਮਸਾਲਾ ਲਾ ਲਾ ਕੇ ਇਹਨੂੰ ਪੇਸ਼ ਕੀਤਾ ਸਾਡੇ ਸਾਹਮਣੇ। ਇੱਕ ਹੋਰ ਉਦਾਹਰਨ ਹੈ ਬੇਟਾ, ਜਿਹੜੀ ਤੁਹਾਨੂੰ ਈਜ਼ੀ ਲੱਗੀ ਉਹ ਤੁਸੀਂ ਯਾਦ ਕਰ ਲਿਓ। ਉੱਪਰਲੀ ਵੀ ਵੈਸੇ ਈਜ਼ੀ ਹੈ, ਇਹ ਵੀ ਬਹੁਤ ਈਜ਼ੀ ਆ। ਹੁਸਨ ਉਸ ਦਾ ਮੈਂ ਕੀ ਆਖਾਂ, ਤੱਕਣ ਨਾਲ ਪੈਂਦੀਆਂ ਲਾਸਾਂ, ਧੌਣ ਗੋਰੀ ਦੀ ਐਸੀ ਫੱਬੇ, ਆਉਂਦਾ ਜਾਂਦਾ ਸਾਹ ਪਿਆ ਲੱਭੇ। ਹੁਣ ਤੁਸੀਂ ਆਪ ਹੀ ਸੋਚੋ, ਦੇਖੋ ਇਹਦੇ ਵਿੱਚ ਕਿੰਨੀ ਅਤਿਕਥਨੀ ਆ, ਹੈਨਾ? ਵੀ ਹੁਸਨ ਉਸ ਦਾ ਮੈਂ ਕੀ ਆਖਾਂ, ਵੀ ਉਹਦਾ ਹੁਸਨ ਦੀ ਮੈਂ ਕੀ ਤਾਰੀਫ ਕਰਾਂ, ਜਿਹਨੂੰ ਤੱਕਣ ਨਾਲ ਪੈਂਦੀਆਂ ਲਾਸਾਂ, ਵੀ ਉਹਨੂੰ ਦੇਖਣ ਨਾਲ ਹੀ ਲਾਸਾਂ ਪੈ ਜਾਂਦੀਆਂ, ਠੀਕ ਆ। ਧੌਣ ਗੋਰੀ ਦੀ ਐਸੀ ਫੱਬੇ, ਵੀ ਉਹਦੀ ਧੌਣ ਆ ਉਹ ਇੰਨੀ ਜੱਚਦੀ ਆ, ਇੰਨੀ ਸੋਹਣੀ ਲੱਗਦੀ ਆ ਵੀ ਆਉਂਦਾ ਜਾਂਦਾ ਸਾਹ ਪਿਆ ਲੱਭੇ, ਵੀ ਜਿਹਨੂੰ ਦੇਖ ਕੇ ਆਉਂਦੇ ਜਾਂਦੇ ਲੋਕਾਂ ਨੂੰ ਸਾਹ ਨਹੀਂ ਆਉਂਦਾ। ਕੀ ਇਹ ਪੋਸੀਬਲ ਹੈ? ਨਹੀਂ ਹੈ, ਠੀਕ ਆ। ਬਹੁਤ ਜ਼ਿਆਦਾ ਵਧਾ ਚੜ੍ਹਾ ਕੇ ਗੱਲ ਕਹੀ ਗਈ ਆ। ਇਹ ਹੀ ਅਤਿਕਥਨੀ ਅਲੰਕਾਰ ਆ। ਉਮੀਦ ਕਰਦੀ ਹਾਂ ਬੇਟਾ ਤੁਹਾਨੂੰ ਸਮਝ ਆ ਗਏ ਹੋਣਗੇ ਇਹ ਤਿੰਨੋਂ ਅਲੰਕਾਰ। ਦੋ ਪਹਿਲਾਂ ਹੋ ਗਏ, ਇਹ ਪੰਜ ਹੀ ਅਲੰਕਾਰ ਆ ਤੁਹਾਡੀ 12th class ਦੀ ਇਲੈਕਟਿਵ ਪੰਜਾਬੀ ਵਿੱਚ। ਇਹ ਤੁਸੀਂ ਚੰਗੀ ਤਰ੍ਹਾਂ ਰੈਡੀ ਕਰਕੇ ਜਾਣਾ। 5 ਨੰਬਰ ਦਾ ਇਹ ਕੁਐਸਚਨ ਹੋ ਗਿਆ ਤੇ ਛੰਦ ਮੈਂ ਪਹਿਲਾਂ ਕਰਵਾ ਚੁੱਕੀ ਹਾਂ, ਉਹ ਵੀ ਤੁਸੀਂ ਮੇਰੇ ਲੈਕਚਰ ਸੁਣ ਲਿਓ, ਠੀਕ ਆ। ਤੁਹਾਡੇ 10 ਨੰਬਰ ਦੇ ਕੁਐਸਚਨ ਇਹ ਜਿਹੜੇ ਮੈਂ ਬਹੁਤ ਆਪਣੇ ਵੱਲੋਂ ਬਹੁਤ ਈਜ਼ੀ ਢੰਗ ਨਾਲ ਤੁਹਾਨੂੰ ਐਕਸਪਲੇਨ ਕੀਤੇ ਆ, ਠੀਕ ਆ ਬੇਟਾ। ਮਿਲਦੇ ਹਾਂ ਅਗਲੇ ਲੈਕਚਰ ਨਾਲ। ਧੰਨਵਾਦ।